ਲੈਂਡ ਪੂਲਿੰਗ ਪਾਲਿਸੀ ਪੰਜਾਬ 'ਚ ਕਿਉਂ ਫੇਲ ਹੋ ਚੁੱਕੀ ਹੈ? ਸਰਕਾਰ ਨੇ ਲੈਂਡ ਪੂਲਿੰਗ ਦਾ ਨੋਟੀਫਿਕੇਸ਼ਨ ਕੱਢਣ ਤੋਂ ਪਹਿਲਾਂ ਸੋਸ਼ਲ ਇੰਪੈਕਟ ਅਸੈਸਮੈਂਟ ਤੇ ਐਨਵਾਇਰਮੈਂਟ ਇੰਪੈਕਟ ਅਸੈਸਮੈਂਟ ਨਹੀਂ ਕਰਾਈ, ਜਿਸ ਤੋਂ ਪਤਾ ਲੱਗ ਸਕਿਆ ਕਿ ਵਾਤਾਵਰਣ ਤੇ ਇਸ ਦਾ ਕੀ ਅਸਰ ਪਵੇਗਾ। ਭੂਮੀਹੀਨ ਲੋਕ ਜਿਹੜੇ ਹੈਗੇ ਨੇ, ਜਿਵੇਂ ਕਾਰੀਗਰ ਨੇ, ਮਜ਼ਦੂਰ ਨੇ, ਮਨਰੇਗਾ ਵਰਕਰ ਨੇ, ਉਹਨਾਂ ਲਈ ਇਸ ਪਾਲਿਸੀ ਵਿੱਚ ਕਿਤੇ ਵੀ ਪੁਨਰ ਆਵਾਸ ਦੀ ਯੋਜਨਾ ਜਿਹੜੀ ਹੈਗੀ ਉਹ ਨਹੀਂ ਸੀਗੀ। ਦੋ ਹਜ਼ਾਰ ਤੇਰਾਂ ਦੇ ਕਾਨੂੰਨ ਦੇ ਅਨੁਸਾਰ ਕੋਰਟ ਨੇ ਕਿਹਾ ਵੀ ਤੁਸੀਂ ਇੰਨੀ ਬਹੁਫਸਲੀ ਜ਼ਮੀਨ ਜਿਹੜੀ ਹੈਗੀ ਉਹ ਐਕਵਾਇਰ ਨਹੀਂ ਕਰ ਸਕਦੇ। ਸਭ ਤੋਂ ਵੱਡੀ ਗੱਲ, ਇੱਕ ਪੁਆਇੰਟ ਪੱਚੀ ਕਰੋੜ ਰੁਪਏ ਇੱਕ ਕਿੱਲੇ ਦੀ ਦੀ ਰਕਮ ਰੱਖੀ ਰੱਖੀ ਗਈ ਸੀ। ਇਕੱਲੇ ਲੁਧਿਆਣੇ ਜ਼ਿਲ੍ਹੇ ਲਈ ਲਗਭਗ ਦਸ ਹਜ਼ਾਰ ਕਰੋੜ ਰੁਪਏ ਚਾਹੀਦਾ ਸੀ। ਕੋਰਟ ਦੇ ਅਨੁਸਾਰ ਪੰਜਾਬ ਦੇ ਵਕੀਲ ਕੋਲੇ ਬਜਟ ਪ੍ਰਬੰਧ ਨੂੰ ਲੈ ਕੇ ਕਿਸੇ ਵੀ ਤਰ੍ਹਾਂ ਦਾ ਕੋਈ ਨਿਰਦੇਸ਼ ਹੀ ਨਹੀਂ ਸੀ। ਜਿਹੜੀਆਂ ਪਹਿਲਾਂ ਲੈਂਡ ਪੂਲਿੰਗ ਪਾਲਿਸੀਆਂ ਪੰਜਾਬ ਵਿੱਚ ਆਈਆਂ, ਜਿਵੇਂ ਮੋਹਾਲੀ ਵਿੱਚ ਅਰਬਨ ਡਿਵੈਲਪਮੈਂਟ ਹੋਈ ਸੀ, ਤੇ ਦਸ ਸਾਲ ਬੀਤ ਜਾਣ ਦੇ ਬਾਵਜੂਦ ਵੀ ਹਜੇ ਕਿਸਾਨਾਂ ਨੂੰ ਡਿਵੈਲਪਡ ਪਲਾਟ ਨਹੀਂ ਮਿਲੇ ਜਿੱਥੇ ਉਹ ਆਪਣਾ ਕੰਮ ਸ਼ੁਰੂ ਕਰ ਸਕਣ। ਸਰਕਾਰ ਨੇ ਕਿਹਾ ਕਿ ਕਿਸਾਨ ਜਿਹੜੇ ਹੈਗੇ ਨੇ ਉਹ ਵਲੰਟਰੀ ਤਰੀਕੇ ਨਾਲ ਆਪਣੀ ਜ਼ਮੀਨ ਦੇ ਸਕਦੇ ਨੇ, ਪਰ ਨੋਟੀਫਿਕੇਸ਼ਨ ਦੇ ਛੇਵੇਂ ਕਲਾਊਜ਼ ਤੇ ਕੋਰਟ ਨੇ ਪੁਆਇੰਟ ਕਰਦੇ ਕਿਹਾ ਵੀ ਉੱਥੇ ਲਿਖਿਆ ਹੋਇਆ ਵੀ ਜ਼ਮੀਨ ਜਿਹੜੀ ਹੈਗੀ ਹੈ ਸਰਕਾਰ ਕ- ਲਾਜ਼ਮੀ ਤਰੀਕੇ ਨਾਲ ਜਿਹੜੀ ਹੈਗੀ ਐਕਵਾਇਰ ਕਰੂਗੀ ਕਿਸਾਨਾਂ ਦੇ ਕੋਲੋਂ। ਸੋ ਕੋਰਟ ਦੇ ਅਨੁਸਾਰ ਇਹ ਇੱਕ ਜਲਦਬਾਜ਼ੀ ਵਿੱਚ ਲਿਆ ਗਿਆ ਫੈਸਲਾ ਸੀ, ਜਿਹੜਾ ਕਿ ਰੱਦ ਕੀਤਾ ਜਾਂਦਾ ਹੈ।